ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਇਕਾਨਵੇਂ ਸਾਲ ਦੀ ਉਮਰ ਭੋਗ ਕੇ ਬਾਪੂ ਸੂਰਤ ਸਿੰਘ ਜੀ ਖਾਲਸਾ ਅਕਾਲ ਚਲਾਣਾ ਕਰ ਗਏ ਨੇ। ਪਿਛਲੇ ਨੌਂ ਸਾਲਾਂ ਤੋਂ ਲੈ ਕਰਕੇ ਬਾਪੂ ਜੀ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵਿੱਚ ਉਹਨਾਂ ਨੇ ਭੁੱਖ ਹੜਤਾਲ ਰੱਖੀ ਸੀ। ਸੋ ਅੱਜ ਅਕਾਲ ਚਲਾਣਾ ਕਰ ਗਏ ਨੇ ਬਾਪੂ ਜੀ ਤੇ ਲੋਕਾਂ ਨੇ ਬਹੁਤ ਪੋਸਟਾਂ ਵੀ ਪਾਈਆਂ, ਪਾਉਣੀਆਂ ਬਣਦੀਆਂ ਵੀ ਨੇ, ਪਰ ਤੁਹਾਨੂੰ ਇੱਕ ਬੇਨਤੀ ਕਰ ਦਈਏ ਤੇ ਬਾਪੂ ਜੀ ਨੇ ਆਪਣੇ ਪਿੰਡੇ ਤੇ ਸੰਘਰਸ਼ ਹੰਢ- ਹੰਢਾਇਆ ਤੇ ਉਸੇ ਤਰੀਕੇ ਨਾਲ ਵੀ ਇੱਕ ਸਮਾਣੇ ਗੁਰਜੀਤ ਸਿੰਘ ਫੌਜੀ ਨੇ ਟਾਵਰ ਦੇ ਉੱਪਰ ਮੋਰਚਾ ਲਾਇਆ ਹੋਇਆ ਕਿ ਆਪਣਾ ਮੇਰੇ ਵੀਰੋ ਉਹਦੇ ਸੰਬੰਧ ਦੇ ਵਿੱਚ ਪੋਸਟ ਪਾਉਣ ਦਾ ਕੋਈ ਫਰਜ਼ ਨਹੀਂ ਬਣਦਾ ਤੇ ਆਉਣ ਦਾ ਕੋਈ ਫਰਜ਼ ਨਹੀਂ ਬਣਦਾ। ਬਸ ਇਹੀ ਕੰਮ ਕਰਕੇ ਵੀ ਕਹਿਣ ਦਾ ਭਾਵ ਆਪਾਂ ਜਦੋਂ ਭੋਗ ਜਾਂ ਜਦੋਂ ਅਕਾਲ ਚਲਾਣਾ ਕੋਈ ਕਰ ਜਾਂਦਾ, ਬੇਨਤੀ ਆ ਆਪਾਂ ਉਦੋਂ ਹੀ ਇਕੱਠੇ ਨਾ ਹੋਇਆ ਕਰੀਏ, ਉਦੋਂ ਹੀ ਉਹਦੇ ਹੱਕ 'ਚ ਆਵਾਜ਼ ਨਾ ਉਠਾਇਆ ਕਰੀਏ। ਜਿਉਂਦੇ ਜੀ ਜਿਹੜਾ ਯੋਧਾ ਕੌਮ ਦੇ ਲਈ ਤੁਰਿਆ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਸੰਬੰਧ ਵਿੱਚ ਕਾਨੂੰਨ ਬਣਾਉਣ ਦੇ ਲਈ ਉਹ ਵੀਰ ਨੂੰ ਅੱਜ ਤਿੰਨ ਮਹੀਨੇ ਤੋਂ ਉੱਪਰ ਚਾਰ ਸੌ ਫੁੱਟ ਉਚਾਈ ਤੇ ਟਾਵਰ ਤੇ ਬੈਠਣ ਨੂੰ ਹੋ ਗਏ ਨੇ। ਆਪਾਂ ਨੂੰ ਉਹਦੇ ਸੰਬੰਧ ਦੇ ਵਿੱਚ ਵੀ ਖੜਨ ਦਾ ਤੇ ਡਟਣ ਦਾ, ਉਹਦਾ ਸਾਥ ਦੇਣ ਦਾ ਫਰਜ਼ ਬਣਦਾ, ਕਿਉਂਕਿ ਜੋ ਮੋਰਚਾ ਇਹ ਲੱਗਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਰੋਕਣ ਦੇ ਲਈ ਲੱਗਿਆ। ਸੋ ਪੰਜਾਬ ਵਾਸੀ ਇੱਕ ਬੇਨਤੀ ਹੋਰ ਕਰ ਦਈਏ, ਤੁਹਾਡਾ ਧਿਆਨ ਲਿਜਾਈਏ ਬਠਿੰਡੇ ਦੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਅੱਠ ਘਰਾਂ ਨੂੰ ਗੁੰਡਿਆਂ ਨੇ, ਨਸ਼ਾ ਵੇਚਣ ਵਾਲਿਆਂ ਨੇ, ਐਮ ਐਲ ਏ ਦੀ ਤੇ ਉਸ ਪਿੰਡ ਦੀ ਸਰਪੰਚ ਦੀ ਸਹਿ ਦੇ ਉੱਤੇ ਅੱਠ ਘਰ ਫੂਕ ਤੇ ਕੁੱਟੇ ਲੁੱਟੇ, ਨਾਲੇ ਪੈਟਰੋਲ ਬੰਬ ਮਾਰ ਮਾਰ ਕੇ ਸਾੜ ਤੇ ਉਹ ਵਿਚਾਰੀਆਂ ਬੀਬੀਆਂ, ਬੱਚੇ, ਉਹਦੇ ਬਜ਼ੁਰਗ ਕੰਧਾਂ ਟੱਪ ਟੱਪ ਕੇ ਉਹਨਾਂ ਨੇ ਜਾਨ ਬਚਾਈ ਹੈ। ਤੇ ਹੈਰਾਨੀ ਦੀ ਗੱਲ ਹੈ, ਉਦੋਂ ਚਾਰ ਘੰਟੇ ਉਹ ਲਗਾਤਾਰ ਪੰਜਾਹ ਤੋਂ ਉੱਪਰ ਉਹ ਵਿਅਕਤੀ ਸੀ ਜਿਹਨੇ ਘਰ ਸੜੇ ਨੇ, ਚਾਰ ਘੰਟੇ ਕੋਈ ਪੁਲਿਸ ਨਹੀਂ ਆਈ। ਉਹ ਕਿਉਂ ਨਹੀਂ ਆਈ? ਐਮ ਐਲ ਏ ਦੀ ਸਹਿ ਦੇ ਉੱਤੇ। ਸੋ ਪੰਜਾਬ ਵਾਸੀਓ, ਜੇ ਹੁਣ ਨਾ ਬੋਲੇ ਤਾਂ ਮੁੜ ਕੇ ਆਪਣੇ ਨਾਲ ਵੀ ਇਹ ਚੀਜ਼ਾਂ ਵਾਪਰਨੀਆਂ ਨੇ। ਸੋ ਸਤਾਰਾਂ ਤਰੀਕ ਨੂੰ ਵੱਡਾ ਇਕੱਠ ਰੱਖਿਆ, ਉੱਥੇ ਵੀ ਉੱਥੇ ਵੀ ਪਹੁੰਚੋ ਬਾਈ, ਪੋਸਟਾਂ ਸ਼ੇਅਰ ਕਰੋ, ਪਾਓ। ਉੱਥੇ ਤਾਂ ਜੰਗਲ ਨੂੰ ਬਾਹਰਲੇ ਦੇਸ਼ 'ਚ ਅੱਗ ਲੱਗਿਆ, ਚਲੋ ਠੀਕ ਹੈ, ਸ਼ੇਅਰ ਕਰਦੇ, ਦੁੱਖ ਦੀ ਗੱਲ ਹੈ, ਪਰ ਆਪਣੇ ਆਪ ਦੇ ਘਰ ਦੀ ਵੀ ਆਪਾਂ ਸਾਰ ਲਈਏ। ਅੱਠ ਘਰਾਂ ਨੂੰ ਫੂਕਤਾ ਉਹਨਾਂ ਬਦਮਾਸ਼ਾਂ ਨੇ, ਉਹਦੇ ਹੱਕ ਦੇ ਵਿੱਚ, ਉਸ ਪਰਿਵਾਰ ਦੇ ਹੱਕ ਦੇ ਵਿੱਚ ਵੀ ਖੜਨਾ ਕਰੀਏ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।